ਚੁਤਾਲੀ ਹੈ, ਉਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ ਪੱਕਣ ਨੂੰ, ਤੇ ਜਿਹੜੀ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਤੀਹ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ, ਉਹ ਸਿਰਫ ਬਾਨਵੇਂ ਤਰਾਨਵੇਂ ਦਿਨਾਂ 'ਚ ਪੱਕ ਜਾਂਦੀ ਹੈ। ਸੋ ਝਾੜ ਵੀ ਉਨਾ ਹੀ ਹੁੰਦਾ। ਸੋ ਪਿਛਲੇ ਦਿਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਇੱਕ ਬਹੁਤ ਵੱਡਾ ਤੇ ਖੁਸ਼ੀ ਭਰਿਆ ਇੱਕ ਖੁਲਾਸਾ ਹੋਇਆ ਕਿ ਇਸ ਵਾਰ ਜੋ ਝੋਨੇ ਦੀ ਫਸਲ ਸੀ, ਉਹ 'ਚ ਕਿਸਾਨਾਂ ਨੇ ਪੂਸਾ ਚੁਤਾਲੀ ਜਿਹੜੀ ਕਿਸਮ ਹੈ, ਉਹ ਪੰਜਾਹ ਫੀਸਦੀ ਘੱਟ ਬੀਜੀ, ਉਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ ਬੀਜੀ, ਜਿਹਦੇ ਨਾਲ ਚਾਰ ਸੌ ਸਤੱਤਰ ਕਰੋੜ ਰੁਪਈਆ ਬਿਜਲੀ ਬੋਰਡ ਨੂੰ ਬਚ ਗਿਆ, ਉਹਦਾ ਖਰਚਾ ਘਟ ਗਿਆ, ਕਿਉਂਕਿ ਸੱਠ ਦਿਨ ਘਟ ਗਏ। ਸੱਠ ਦਿਨ ਦਾ ਮਤਲਬ ਟਿਊਬਵੈੱਲ ਨਹੀਂ ਚੱਲੇ ਤਾਂ ਉਹ ਬਿਜਲੀ ਬਚ ਗਈ। ਤੇ ਨਾਲ ਸਭ ਤੋਂ ਜਿਹੜੀ ਵਧੀਆ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਪੰਜ ਬਿਲੀਅਨ ਕਿਊਬਿਕ ਮੀਟਰ ਪਾਣੀ, ਯਾਨੀ ਕਿ ਜਿਹਨੂੰ ਕਹਿਣਾ ਹੋਵੇ ਪੰਜਾਬੀ 'ਚ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਵਿੱਚ। ਜੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਜਿਹੜਾ ਬਚਨ ਨੇ, ਉਹਨਾਂ ਦੇ ਉੱਤੇ ਚੱਲਣ ਦੀ ਆਪਣੀ ਕੋਸ਼ਿਸ਼ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਮੈਂ ਸਿਰਫ ਅਪੀਲ ਕੀਤੀ, ਮੇਰੇ ਲਈ ਬਹੁਤ ਵੱਡੀ ਗੱਲ ਹੈ, ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੀ ਅਪੀਲ ਨੂੰ ਕਿਸਾਨਾਂ ਨੇ ਮੰਨਿਆ ਤੇ ਝਾੜ ਵੀ ਉਨੀ ਨਿਕਲਿਆ ਤੇ ਪਾਣੀ ਵੀ ਬਚਿਆ, ਬਿਜਲੀ ਵੀ ਬਚੀ ਹੈ। ਸੋ ਮੈਨੂੰ ਧੰਨਵਾਦ ਕਰਦਿਆਂ ਬਹੁਤ ਖੁਸ਼ੀ ਹੋ ਰਹੀ ਹੈ। ਤੁਸੀਂ ਮੇਰੀ ਸਲਾਹ ਤੇ ਕੰਮ ਕਰ ਰਹੇ ਹੋ। ਮੈਂ ਕੋਈ ਗਲਤ ਸਲਾਹ ਕਦੇ ਵੀ ਨਹੀਂ ਦੇਵਾਂਗਾ ਪੰਜਾਬ ਦੇ ਲੋਕਾਂ ਨੂੰ। ਮੈਂ ਮਾਹਰਾਂ ਨਾਲ ਗੱਲ ਕਰਕੇ ਜਿੱਥੇ ਵੀ ਪੰਜਾਬ ਦਾ ਕਿਸੇ ਕਿਸਮ ਦਾ ਫਾਇਦਾ ਹੁੰਦਾ ਹੋਵੇ, ਮੈਂ ਉਹੀ ਸਲਾਹ ਦੇਵਾਂਗਾ। ਸੋ ਜੇ ਆਪਾਂ ਹੁਣ ਇਹਨੂੰ ਪੂਸਾ ਚੁਤਾਲੀ ਨੂੰ ਬਿਲਕੁਲ ਹੀ ਬੰਦ ਕਰ ਦਈਏ ਤਾਂ ਤੁਸੀਂ ਦੇਖ ਲਓ ਕਿ ਕਿੰਨਾ ਬਿਜਲੀ ਦਾ ਤੇ ਕਿੰਨਾ ਧਰਤੀ ਦਾ ਪਾਣੀ ਜਿਹੜਾ ਉਹਦਾ ਬਚਾਅ ਹੋਊਗਾ। ਮੈਨੂੰ ਉਮੀਦ ਹੈ ਇਸ ਸੀਜ਼ਨ ਦੇ ਵਿੱਚ ਆਪਾਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਤੀਹ ਚੋਂ ਬੀਜੋ, ਬਾਸਮਤੀ ਬੀਜੋ। ਇਸ ਵਾਰ ਬਾਸਮਤੀ ਦੀ ਫਸਲ ਬਹੁਤ ਵਧੀਆ ਹੋਈ ਹੈ ਔਰ ਭਾਅ ਵੀ ਬਹੁਤ ਐਮ ਐਸ ਪੀ ਤੋਂ ਕਿਤੇ ਜਾ ਵੱਧ ਕੇ ਮਿਲਿਆ। ਸੇ ਮੰਡੀਆਂ ਦੇ ਵਿੱਚ ਪ੍ਰਬੰਧਾਂ ਦਾ, ਬਾਕੀ ਲਿਫਟਿੰਗ ਦਾ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ ਔਰ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਪੈਸੇ ਨੇ ਉਹ ਖਾਤੇ 'ਚ ਪੈਂਦੇ ਨੇ, ਕਿਉਂਕਿ ਅਸੀਂ ਸੀ ਸੀ ਐਲ ਕਹਿੰਦੇ ਆ ਜਿਹਨੂੰ, ਕੈਸ਼ ਕ੍ਰੈਡਿਟ ਲਿਮਿਟ, ਜਿਹੜੀ ਸੈਂਟਰ ਤੋਂ ਆਉਂਦੀ ਹੈ ਕਿ ਉਹ ਜਿਹੜੀ ਝੋ ਜਿਹੜਾ ਝੋਨਾ ਜਾਂ ਕਣਕ ਉਹ ਖਰੀਦਦੇ ਨੇ, ਉਹਦੇ ਪੈਸੇ ਦਿੰਦੇ ਨੇ। ਅਸੀਂ ਕਿਹਾ ਜੀ ਪਹਿਲਾਂ ਪੈਸੇ ਦਿਓ, ਜਦੋਂ ਜਦੋਂ ਤੁਸੀਂ ਆਪਣਾ ਲਿਫਟਿੰਗ ਕਰੀ ਜਾਓਗੇ, ਅਸੀਂ ਨਾਲ ਦੀ ਨਾਲ ਉਹ ਪੈਸੇ ਜਿਹੜੇ ਨੇ ਕਿਸਾਨਾਂ ਦੇ ਖਾਤੇ 'ਚ ਪਾਵਾਂਗੇ, ਤਾਂ ਕਿ ਉੱਤਮ ਖੇਤੀ ਮੱਧਮ ਵਪਾਰ ਨਿਖੇਧ ਚਾਕਰੀ, ਜਿਹੜਾ ਇਹ ਵੀ ਜਿਹੜਾ ਬਾਣੀ 'ਚ ਲਿਖਿਆ ਹੈ, ਉਹਦਾ ਵੀ ਆਪਾਂ ਥੋੜ੍ਹਾ ਬਹੁਤ ਜਿਹੜਾ ਉਹਦੇ ਉਹਦੇ ਅਮਲ ਕਰਦੇ ਨਜ਼ਰ ਆਈਏ। ਮੈਨੂੰ ਉਮੀਦ ਹੈ ਕਿ ਭਵਿੱਖ ਦੇ ਵਿੱਚ ਆਪਾਂ ਧਰਤੀ ਦਾ ਪਾਣੀ ਵੀ ਬਚਾਵਾਂਗੇ, ਆਪਣਾ ਬਿਜਲੀ ਵੀ ਬਚਾਵਾਂਗੇ, ਨਾਲ ਨਾਲ ਵਾਤਾਵਰਨ ਵੀ ਬਚੂਗਾ, ਕਿਉਂਕਿ ਪੂਸਾ ਚੁਤਾਲੀ ਦੀ ਪਰਾਲੀ ਵੀ ਜ਼ਿਆਦਾ ਹੈ, ਉਹਦਾ ਕੱਦ ਜਿਹੜਾ ਉਹ ਲੰਬਾ ਹੁੰਦਾ ਉਚਾਈ 'ਚ, ਅਤੇ ਪੀ ਆਰ ਇੱਕ ਸੌ ਛੱਬੀ ਜਿਹੜੀ ਹੈ ਉਹ ਘੱਟ ਹੈ ਉਚਾਈ 'ਚ। ਸੋ ਕਈ ਫਾਇਦੇ ਹੋਏ ਨੇ ਔਰ ਅੰਗਰੇਜ਼ੀ ਦੇ ਵੱਡੇ ਵੱਡੇ ਅਖਬਾਰਾਂ ਨੇ ਦੇਸ਼ ਦਿਆਂ ਨੇ ਫਰੰਟ ਪੇਜ 'ਤੇ ਇਹਨੂੰ ਜਗ੍ਹਾ ਦਿੱਤੀ ਹੈ ਕਿ ਇਹ ਫੈਸਲਾ ਜਿਹੜਾ ਬਹੁਤ ਲਾਹੇਵੰਦ ਰਿਹਾ ਪੰਜਾਬ ਲਈ। ਸੋ ਇੱਕ ਵਾਰੀ ਫੇਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਰਲ ਮਿਲ ਕੇ ਇੱਕ ਦੂਜੇ ਨੂੰ ਪੁੱਛ ਕੇ ਆਪਾਂ ਸਮੱਸਿਆਵਾਂ ਦੇ ਹੱਲ ਵੀ ਕਰਦੇ ਰਵਾਂਗੇ। ਕੱਸੀਆਂ ਨਹਿਰਾਂ ਬੰਦ ਪਈਆਂ ਜਿਹੜੀਆਂ ਰਜਬਾਹੇ ਸੂਏ ਉਹਨਾਂ ਨੂੰ ਚਲਾ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਨਹਿਰੀ ਪਾਣੀ ਜਿਹੜਾ ਉਹ ਸਾਡੇ ਖੇਤਾਂ ਤੱਕ ਪਹੁੰਚੇ। ਪੰਜਾਬ ਨੂੰ ਫਿਰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਹਰ ਵਕਤ ਤਤਪਰ ਹਾਂ, ਦਿਨ ਰਾਤ ਤੁਹਾਡੇ ਨਾਲ ਖੜਾਂਗੇ ਔਰ ਮਿਲਦੇ ਗਿਲਦੇ ਵੀ ਰਵਾਂਗੇ ਤਾਂ ਕਿ ਜਿਹੜਾ ਇੱਕ ਕੋਈ ਛੋਟੀ ਮੋਟੀ ਵੀ ਸਮੱਸਿਆ ਹੋਵੇ ਉਹਨੂੰ ਨਾਲ ਦੀ ਨਾਲ ਹੱਲ ਕੀਤਾ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਲਈ ਕਿ ਤੁਸੀਂ ਮੇਰੀ ਛੋਟੀ ਜਿਹੀ ਬੇਨਤੀ ਨੂੰ ਸਵੀਕਾਰ ਕੀਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਤੇ ਕਿਸਾਨ ਮਿਲਣੀ ਜਾਂ ਕੋਈ ਇਸ ਤਰ੍ਹਾਂ ਦਾ ਮਿਲਣ ਦਾ ਪ੍ਰੋਗਰਾਮ ਬਣਾ ਕੇ ਹੋਰ ਕਿਹੜੀਆਂ ਕਿਸਮਾਂ ਬੀਜੀਆਂ ਜਾ ਸਕਦੀਆਂ ਨੇ, ਕਦੋਂ ਕਿਹੜੀ ਫਸਲ ਨੂੰ ਆਪਾਂ ਬਦਲਵੀਂ ਫਸਲ ਦੇ ਤੌਰ 'ਤੇ ਲੈ ਸਕਦੇ ਹਾਂ ਤਾਂ ਕਿ ਝੋਨੇ ਤੋਂ ਆਪਣਾ ਖਹਿੜਾ ਛੁੱਟੇ, ਤਾਂ ਕਿ ਧਰਤੀ ਦਾ ਜਿਹੜਾ ਉਪਜਾਊਪਣ ਹੈ ਉਹ ਵੀ ਬਚਿਆ ਰਹੇ ਔਰ ਜਿਹੜਾ ਨਹਿਰੀ ਪਾਣੀ ਹੈ ਉਹਦੇ 'ਚ ਮਿਨਰਲਸ ਹੁੰਦੇ ਨੇ, ਤੱਤ ਹੁੰਦੇ ਨੇ, ਉਹਦੇ ਨਾਲ ਫਸਲ ਜਿਹੜੀ ਹੈ ਉਹਦਾ ਝਾੜ ਵੱਧਦਾ ਅਤੇ ਧਰਤੀ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਰੰਗਲਾ ਪੰਜਾਬ ਬਣਾਉਣ ਵਾਸਤੇ ਆਪਣੇ ਸਾਰਿਆਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਦੇ ਵਿੱਚ ਜਿਹਨੇ ਜਿਹਨੇ ਵੀ ਹਿੱਸਾ ਪਾਇਆ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।